ਦੋਸਤੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਜਾਇਜ਼ ਰੇਟ ਦੀ ਘੋੜੀ ਲੈ ਕੇ ਆਇਆ ਤੇ ਬਾਕੀ ਆਪਾਂ ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ। ਬਹੁਤ ਵਧੀਆ ਘੋੜੀ ਆ ਮੇਰੇ ਵੀਰ ਭਰਾਵੋ, ਸਵਾਰੀ ਦੀ ਪਾਸ ਹੈਗੀ ਤੇ ਸਾਊ ਸੀਲ ਪੂਰੀ ਹੈ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਬੇਨਤੀ ਆ ਸਾਰੇ ਮੇਰੇ ਵੀਰ ਭਰਾਵਾਂ ਨੂੰ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਤੇ ਮੇਰੇ ਵੀਰ ਭਰਾਵੋ, ਜਿੰਨੀ ਡਿਟੇਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ, ਆਪਾਂ ਨੂੰ ਸਾਰੀ ਡਿਟੇਲ ਮਾਲਕ ਵੀਰਾਂ ਨੇ ਦੱਸੀ ਆ, ਓਨੀ ਡਿਟੇਲ ਹੀ ਤੁਹਾਨੂੰ ਦੱਸਾਂਗੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ। ਤੇ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਤੇ 58.5 ਇੰਚ ਹਾਈਟ ਹੈ ਘੋੜੀ ਦੀ ਤੇ 5 ਸਾਲ ਉਮਰ ਹੈ ਤੇ ਮੌਕੇ ਦੀ ਘੋੜੀ ਹੈ, ਇਸ ਟਾਈਮ ਖਾਲੀ ਹੈ ਤੇ ਸਵਾਰੀ ਦੀ ਪਾਸ ਦੱਸੀ ਹੈ ਮਾਲਕ ਵੀਰਾਂ ਨੇ ਤੇ ਕੋਟਕਪੂਰਾ ਏਰੀਏ 'ਚ ਘੋੜੀ ਖੜੀ ਹੈ ਮੇਰੇ ਵੀਰ ਭਰਾਵੋ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 62,000 ਰੁਪਈਆ। ਦੁਬਾਰਾ ਦੱਸ ਦਿੰਨਾ, 62,000 ਰੁਪਈਆ ਬਾਈ ਹੋਰੇ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ 78146 84418 ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਸਾਰੀ ਡਿਟੇਲ ਮੈਂ ਤੁਹਾਨੂੰ ਦੱਸਤੀ, ਜੇ ਕੋਈ ਡਿਟੇਲ ਮਾੜੀ ਮੋਟੀ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਤੇ ਘੋੜੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।